ਵੀਰ ਦੀ ਆਵਾਜ਼ ਬਹੁਤ ਜ਼ਿਆਦਾ ਸੋਹਣੀ ਸੀ ਬਾਈ। ਵੀਰ ਨਾ ਇੱਥੇ ਵਰਕਸ਼ਾਪ 'ਚ ਕੰਮ ਕਰਦਾ ਤੇ ਆਵਾਜ਼ ਤਾਂ ਯਾਰ ਬਾਈ ਕਿਆ ਬਾਤਾਂ ਹੀ ਆ ਯਾਰ, ਸੁਣਨ ਯੋਗ ਹੀ ਸੀ। ਤੁਸੀਂ ਸਾਰੇ ਬਾਈ ਆਪ ਆਖੋਗੇ ਵੀ ਠੀਕ ਹੈ ਯਾਰ, ਗੱਲਬਾਤ ਹੈਗੀ ਆ ਬਾਈ 'ਚ। ਤੇ ਆਪਾਂ ਸੁਣਦੇ ਆਂ, ਵੀਰ ਇੱਥੇ ਹੀ ਬੈਠਾ ਸੀ ਕਿਤੇ। ਕੀ ਹਾਲ ਆ ਬਾਈ ਜੀ? ਹੋਰ ਸੈੱਟ ਆ ਸਰੀਰ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹੋਰ ਤੇ ਵੀਰ ਤੁਸੀਂ ਗਾਈ ਜਾਂਦੇ ਸੀ ਨਾ ਗੀਤ ਜਿਹੜਾ ਹੁਣ ਗਾਈ ਜਾਂਦੇ ਸੀ?
ਹਾਂਜੀ ਬਾਈ ਜੀ।
ਅੱਛਾ, ਤੇ ਯਾਰ ਇਹਦੇ ਦੋ ਉਹ ਸੁਣਾ ਦਿਓ ਇੱਕ ਅੱਧਾ ਪੈਰਾ ਯਾਰ, ਦਰਸ਼ਕਾਂ ਨੂੰ ਵੀ ਸੁਣਾ ਦਈਏ।
ਜ਼ਰੂਰ ਸੁਣਾਵਾਂਗੇ ਬਾਈ ਜੀ, ਆਜੋ।
ਆਜੋ ਫਿਰ ਥੱਲੇ ਆਜੋ ਮਾੜਾ ਜਿਹਾ, ਆਪਾਂ ਇੱਥੇ ਬਹਿ ਜਾਂਦੇ ਕਿਤੇ, ਦੇਖ ਲੈਂਦੇ ਆ। ਆਹ ਲਾ ਲਿਓ ਮਾਈਕ ਜਿਹਾ ਮਾੜਾ ਜਿਹਾ। ਲਓ ਬਾਈ, ਫਿਰ ਕਰੋ ਸਟਾਰਟ ਕੇਰਾਂ।
ਨੀ ਸੋਚ ਲੈ ਰਕਾਨੇ ਪਿਆਰ ਪਾਉਣ ਤੋਂ ਤੂੰ ਪਹਿਲਾਂ, ਸੋਚ ਲੈ ਰਕਾਨੇ ਪਿਆਰ ਪਾਉਣ ਤੋਂ ਤੂੰ ਪਹਿਲਾਂ, ਲੇਖ ਲਿਖੀਆਂ ਨੀ ਮੱਥੇ ਦੀਆਂ ਢਾਹੀਆਂ ਜਾਂਦੀਆਂ। ਨੀ ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਨੀ ਸੋਚ ਲੈ ਰਕਾਨੇ ਪਿਆਰ ਪਾਉਣ ਤੋਂ ਤੂੰ ਪਹਿਲਾਂ। ਮੈਨੂੰ ਕੁਝ ਹੋ ਗਿਆ ਤਾਂ ਜਰਿਆ ਨਹੀਂ ਜਾਣਾ ਤੈਥੋਂ, ਤੈਨੂੰ ਕੁਝ ਹੋ ਗਿਆ ਤਾਂ ਯਾਰ ਤੋਂ। ਭੁੱਲਿਆ ਨਹੀਂ ਜਾਣਾ ਸਾਡੇ ਮਾਤਾ ਤੇ ਪਿਤਾ ਤੋਂ, ਨਾਂ ਨਹੀਂ ਭੁੱਲਣਾ ਦੋਹਾਂ ਦੇ ਪਰਿਵਾਰ ਤੋਂ। ਤੇਰੀਆਂ ਸਹੇਲੀਆਂ ਤੇ ਮੇਰੇ ਦੋਸਤਾਂ ਦੇ ਵਿੱਚ ਮਹਿਫਲਾਂ 'ਚ ਗੱਲਾਂ ਤਾਂ ਚਲਾਈਆਂ ਜਾਂਦੀਆਂ। ਨੀ ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਨੀ ਸੋਚ ਲੈ ਰਕਾਨੇ ਪਿਆਰ ਪਾਉਣ ਤੋਂ ਤੂੰ ਪਹਿਲਾਂ। ਹਾਏ ਚਿਖਾ 'ਚ ਨੀ ਵੇਖ ਮੇਰੀ ਭੁੱਬਾਂ ਮਾਰ ਰੋਵੇਂਗੀ ਤੂੰ, ਕੋਲੇ ਕੋਈ ਹੋਣਾ ਨਹੀਂ ਵਰਾਉਣ ਨੂੰ। ਜਾਂਦੀ ਵਾਰੀ ਸੱਜਣਾ ਦਾ ਮੁੱਖ ਤੱਕਣੇ ਨੂੰ, ਤੇਰਾ ਦਿਲ ਕਰੂ ਭੱਜ ਭੱਜ ਆਉਣ ਨੂੰ। ਹਾਏ ਜਾਂਦੀ ਵਾਰੀ ਸੱਜਣਾ ਦਾ ਮੁੱਖ ਤੱਕਣੇ ਨੂੰ, ਤੇਰਾ ਦਿਲ ਕਰੂ ਭੱਜ ਭੱਜ ਆਉਣ ਨੂੰ। ਅਰਥੀ ਦੇ ਪਿੱਛੇ ਇਕੱਠੇ ਹੋਣਗੇ ਸ਼ਰੀਕੇ ਵਾਲੇ, ਝੱਲੀਆਂ ਨਹੀਂ ਜਾਣੀਆਂ ਦੁਹਾਈਆਂ ਪੈਂਦੀਆਂ। ਨੀ ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਸੱਜਣਾ ਦੇ ਸਿਵੇ ਵਿੱਚ ਮੱਚਿਆ ਨਹੀਂ ਜਾਂਦਾ ਕਦੇ, ਮੌਤ ਨਾਲ ਲਾਵਾਂ ਨਹੀਂ ਪੜ੍ਹਾਈਆਂ ਜਾਂਦੀਆਂ। ਨੀ ਸੋਚ ਲੈ ਰਕਾਨੇ ਪਿਆਰ ਪਾਉਣ ਤੋਂ ਤੂੰ ਪਹਿਲਾਂ।
ਠੀਕ ਹੈ ਯਾਰ ਬਾਈ, ਕਿਆ ਬਾਤਾਂ ਆ ਬਾਈ। ਜੇ ਵੀਰ ਦੀ ਆਵਾਜ਼ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।